ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਵੱਡੀ ਖਬਰ ਫਾਜ਼ਿਲਕਾ ਤੋਂ ਆ ਰਹੀ ਹੈ। ਫਾਜ਼ਿਲਕਾ ਮਲੋਟ ਰੋਡ ਤੇ ਪਿੰਡ ਟਾਹਲੀਵਾਲਾ ਬੋਦਲਾ ਘੱਟਿਆਵਾਲੀ ਬੋਦਲਾ ਦੇ ਨੇੜੇ ਦੋ ਗੁੱਟਾਂ ਦੇ ਵਿੱਚ ਝਗੜਾ ਹੋਇਆ ਹੈ। ਮੋਟਰਸਾਈਕਲ ਤੇ ਜਾ ਰਹੇ ਤਿੰਨ ਵਿਅਕਤੀਆਂ ਤੇ ਹਮਲਾ ਕੀਤਾ ਗਿਆ ਹੈ, ਜਿਸ ਦੇ ਵਿੱਚੋਂ ਦੋ ਨੂੰ ਗੋਲੀ ਲੱਗਣ ਦੀ ਗੱਲ ਕਹੀ ਜਾ ਰਹੀ ਹੈ, ਜਿਨ੍ਹਾਂ ਨੂੰ ਉਪਚਾਰ ਦੇ ਲਈ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਮਾਮਲੇ ਦੀ ਜਾਂਚ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਜ਼ਖਮੀਆਂ ਨੇ ਦੱਸਿਆ ਕਿ ਉਹ ਮੋਟਰਸਾਈਕਲ ਤੇ ਜਾ ਰਹੇ ਸਨ ਤਾਂ ਕੁਝ ਨੌਜਵਾਨਾਂ ਵੱਲੋਂ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ, ਜਿਨ੍ਹਾਂ ਦੇ ਕੋਲ ਹਥਿਆਰ ਸਨ, ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਅਤੇ ਇੱਕ ਵ- ਨੌਜਵਾਨ ਦੇ ਗੋਲੀ ਲੱਗੀ ਹੈ, ਜਦਕਿ ਦੂਸਰੇ ਨੌਜਵਾਨ ਵੱਲੋਂ ਵੀ ਗੋਲੀ ਲੱਗਣ ਦੀ ਗੱਲ ਕਹੀ ਜਾ ਰਹੀ ਹੈ। ਡਾਕਟਰਾਂ ਵੱਲੋਂ ਦੋਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ ਅਤੇ ਹਾਲਤ ਗੰਭੀਰ ਦੇਖਦੇ ਹੋਏ ਉਹਨਾਂ ਨੂੰ ਫਰੀਦਕੋਟ ਵੀ ਰੈਫਰ ਕੀਤਾ ਜਾ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਜ਼ਖਮੀਆਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਇੱਕ ਨੌਜਵਾਨ ਜੋ ਕਿ ਪਿੰਡ ਟਾਹਲੀਵਾਲਾ ਬੋਦਲਾ ਦਾ ਰਹਿਣ ਵਾਲਾ ਸੀ, ਜਿਸ ਨੂੰ ਛੱਡਣ ਦੇ ਲਈ ਦੋ ਨੌਜਵਾਨ ਮੋਟਰਸਾਈਕਲ ਤੇ ਉਸਦੇ ਨਾਲ ਗਏ ਸਨ, ਤਾਂ ਰਸਤੇ ਦੇ ਵਿੱਚ ਤੀਹ ਪੈਂਤੀ ਨੌਜਵਾਨਾਂ ਵੱਲੋਂ ਹਮਲਾ ਕਰ ਦਿੱਤਾ ਗਿਆ ਅਤੇ ਨੌਜਵਾਨਾਂ ਨੂੰ ਗੋਲੀਆਂ ਮਾਰੀਆਂ ਗਈਆਂ, ਜਿਸ ਦੇ ਵਿੱਚੋਂ ਇੱਕ ਨੌਜਵਾਨ ਦੇ ਪੱਟ ਦੇ ਵਿੱਚ ਗੋਲੀ ਲੱਗੀ ਹੈ, ਜਦਕਿ ਦੂਸਰੇ ਨੌਜਵਾਨ ਦੇ ਉੱਪਰ ਕਾਪਿਆਂ ਦੇ ਨਾਲ ਹਮਲਾ ਕੀਤਾ ਗਿਆ ਹੈ। ਵਾਰਦਾਤ ਅੱਜ ਦੁਪਹਿਰ ਸਾਢੇ ਬਾਰਾਂ ਵਜੇ ਦੀ ਦੱਸੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਹਮਲਾ ਕਰਨ ਤੋਂ ਬਾਅਦ ਦੋਨੋਂ ਜ਼ਖਮੀ ਨੌਜਵਾਨਾਂ ਨੂੰ ਹਮਲਾਵਰ ਸਿਵਲ ਹਸਪਤਾਲ ਦੇ ਬਾਹਰ ਸੁੱਟ ਕੇ ਭੱਜ ਗਏ। ਰਿਸ਼ਤੇਦਾਰਾਂ ਨੇ ਦੱਸਿਆ ਕਿ ਇੱਕ ਨੌਜਵਾਨ ਹਲੇ ਵੀ ਲਾਪਤਾ ਹੈ, ਜਿਸ ਦਾ ਹਲੇ ਕੋਈ ਪਤਾ ਨਹੀਂ ਚੱਲ ਪਾ ਰਿਹਾ। ਉਧਰ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਇਸ ਮਾਮਲੇ ਸੰਬੰਧੀ ਪੂਰੀ ਜਾਣਕਾਰੀ ਪੁਲਿਸ ਵੱਲੋਂ ਜ਼ਖਮੀਆਂ ਤੋਂ ਹਾਸਿਲ ਕੀਤੀ ਜਾ ਰਹੀ ਹੈ। ਉਧਰ ਜ਼ਖਮੀਆਂ ਦੀ ਹਾਲਤ ਗੰਭੀਰ ਦੇਖਦੇ ਹੋਏ ਉਹਨਾਂ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ। ਉਧਰ ਪੁਲਿਸ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਹਰ ਐਂਗਲ ਤੋਂ ਜਾਂਚ ਸ਼ੁਰੂ ਕੀਤੀ ਗਈ ਹੈ। ਥਾਣਾ ਅਰਨੀਵਾਲਾ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਅਤੇ ਸਿਵਲ ਹਸਪਤਾਲ ਦੇ ਵਿੱਚ ਜ਼ਖਮੀਆਂ ਦੇ ਬਿਆਨ ਪੁਲਿਸ ਵੱਲੋਂ ਕਲਮਬੱਧ ਕੀਤੇ ਜਾ ਰਹੇ ਹਨ।
ਕੀ ਨਾਂ ਵੀਰੇ?
ਗੁਰਪ੍ਰੀਤ ਸਿੰਘ ਜੀ।
ਕੀ ਗੱਲ ਕੀ ਹੋਈ ਹੈ?
ਸਰ, ਯਾਰ ਬੇਲੀ ਨੂੰ ਛੱਡਣ ਚੱਲੇ ਸੀਗੇ ਜੀ ਮਲੋਟ ਰੋਡ ਟਾਹਲੀ ਵਾਲੇ ਕੋਲ, ਮੁੰਡੇ ਪੈ ਗਏ ਪੈਂਤੀ ਚਾਲੀ ਅਣਪਛਾਤੇ ਜੀ।
ਜੀ। ਜੀ।
ਪਤਾ ਨਹੀਂ ਲੱਗਾ ਕੌਣ ਹੈਗਾ ਕੌਣ ਨਹੀਂ, ਤੇ ਪਿਸਟਲ ਮਾਰਤੀ ਮੇਰੇ ਪੱਟ 'ਚ, ਕਾਪਿਆਂ ਨਾਲ ਬਾਂਹ ਵੱਢਤੀ ਮੇਰੀ।
ਜੀ, ਕਿਹੜੀ ਪਿਸਟਲ ਸੀ, ਕੋਈ ਪਤਾ ਲੱਗਿਆ?
ਕੱਟਾ ਤਾਂ ਨਹੀਂ ਸੀਗਾ ਜੀ, ਪਿਸਟਲ ਸੀ।
ਜੀ, ਕੀ ਸੀਗਾ ਉਹਦੇ ਕੋਲ?
ਪਿਸਟਲ ਸੀ ਸਰ।
ਅੱਛਾ, ਤੁਹਾਡਾ ਕੀ ਨਾਂ ਹੈ?
ਗੁਰਪ੍ਰੀਤ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਮੁਹੰਮਦ ਮੀਰਾ ਵਿਲੇਜ।
ਤੇ ਕੀ ਕਾਰਨ ਕੀ ਸੀ ਲੜਾਈ ਦਾ, ਕੋਈ ਪਤਾ ਲੱਗਿਆ?
ਕੋਈ ਕਾਰਨ ਨਹੀਂ ਸਰ, ਕੋਈ ਕੁਛ ਨਹੀਂ ਜੀ।
ਜੀ, ਕਿੰਨੀ ਗੋਲੀ ਵੱਜੀ ਤੁਹਾਡੇ?
ਇੱਕ ਗੋਲੀ ਮਾਰੀ, ਪਹਿਲਾ ਫਾਇਰ ਮਾਰਿਆ ਜੀ, ਮੈਂ ਲੱਤ ਉੱਪਰ ਚੱਕ ਲਈ।
ਜੀ।
ਦੂਸਰਾ ਫਾਇਰ ਮੇਰੇ ਲੱਗਾ ਪੱਟ ਤੇ, ਆਰ ਪਾਰ ਹੋ ਗਈ।
ਜੀ।
ਜੀ, ਕੀ ਮਾਮਲਾ ਕੀ ਹੋਇਆ ਜੀ?
ਹਾਂਜੀ।
ਕੀ ਹੋਇਆ ਕੀ ਤੁਹਾਡੇ ਨਾਲ?
ਲੜਾਈ ਹੋਈ ਸੀਗੀ ਜੀ।
ਕਿੱਥੇ?
ਇਹ ਮੈਨੂੰ ਛੱਡਣ ਚੱਲਿਆ ਸੀਗਾ ਜੀ ਉੱਥੇ ਤੋਂ ਉੱਥੇ ਰਾਹ 'ਚ ਹੀ ਹੋ ਗਈ ਸੀਗੀ ਜੀ।
ਕਿੱਥੇ ਕਰਕੇ ਹੋਈ ਹੈ ਇਹ?
ਇਹ ਉੱਧਰ ਟਾਹਲੀ ਵਾਲੇ ਕੋਲ, ਟਾਹਲੀ ਵਾਲੇ।
ਹਾਂਜੀ? ਤੁਸੀਂ ਕਿੱਥੋਂ ਰਹਿਣ ਵਾਲੇ ਹੋ?
ਕਬੂਲ ਸ਼ਾਹ ਦੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਗੁਰਪ੍ਰੀਤ ਹੈ ਜੀ।
ਉਹਨਾਂ ਦੇ ਕਿੱਥੇ ਵੱਜੀ ਹੈ?
ਉਹਨਾਂ ਦੇ ਪੱਟ 'ਤੇ ਵੱਜੀ।
ਕੀ ਵੱਜਿਆ ਕੀ ਉਹਨਾਂ ਦੇ?
ਗੋਲੀ ਫਾਇਰ ਵੱਜਿਆ ਜੀ।
ਤੇ ਤੁਹਾਡੇ ਕੀ ਵੱਜਿਆ ਹੈ?
ਮੇਰੇ ਹੀ ਫਾਇਰ ਵੱਜਿਆ ਜੀ।
ਫਾਇਰ ਵੱਜਿਆ।
ਕੋ- ਪਤਾ ਲੱਗਿਆ ਕੌਣ ਸੀ ਉਹ?
ਨਹੀਂ।
ਕਿੰਨੇ ਕੁ ਜਣੇ ਸੀ ਉਹ?
ਵਾਹਵਾ ਜਣੇ ਸੀਗੇ।
ਵਾਹਵਾ ਜਣੇ ਸੀ।
ਸਰ ਤੁਹਾਡਾ ਕਿੱਥੇ ਦੇ ਰਹਿਣ ਵਾਲੇ ਹੋ?
ਸਿੰਦਰ ਸਿੰਘ ਜੀ। ਪਿੰਡ ਮੁਹੰਮਦ ਮੇਰਾ।
ਕੀ ਮਾਮਲਾ ਕੀ ਹੈ ਸਰ ਇਹ ਜਿਹੜਾ ਹੈ?
ਮਾਮਲਾ ਕੁਛ ਨਹੀਂ ਬਾਈ, ਇਹਦਾ ਦੋਸਤ ਸੀਗਾ, ਉਹ ਕਹਿੰਦਾ ਮੈਨੂੰ ਟਾਹਲੀ ਵਾਲੇ ਛੱਡੇ, ਮੇਰੇ ਦੋਸਤ ਦਾ ਫੋਨ ਆਇਆ, ਇਹ ਛੱਡਣ ਚਲਿਆ ਗਿਆ ਸੀਗਾ।
ਹੂੰ
ਜਿਹੜੇ ਜਦੋਂ ਟਾਹਲੀ ਵਾਲੇ ਐਂਟਰ ਕੀਤੇ ਆ ਪੁਲ ਤੇ, ਪੁਲ ਤੋਂ ਖੱਬੇ ਨੂੰ ਮੁੜੇ ਆ, ਉੱਥੋਂ ਪੈਂਤੀ ਚਾਲੀ ਮੁੰਡੇ ਨਿਕਲੇ ਆ। ਉਹਨਾਂ ਪਹਿਲਾਂ ਹਵਾਈ ਫਾਇਰ ਕੀਤੇ ਦੋ, ਇਹ ਭੱਜੇ ਆ, ਕੋਸ਼ਿਸ਼ ਕੀਤੀ ਇਹਨਾਂ ਬਚ ਕੇ ਜਾਣ, ਅਹ ਭੱਜੀਏ ਜਾਨ ਬਚ ਜਾਵੇ, ਮੋਟਰਸਾਈਕਲ ਛੱਡਿਆ, ਖੇਤਾਂ ਨੂੰ ਭੱਜੇ ਆ।
ਹੂੰ ਹੂੰ
ਤੇ ਪਿੱਛੋਂ ਇਹਨੂੰ ਪਤਾ ਕਿਹੜੇ ਮੁੰਡੇ ਨੇ ਗੋਲੀ ਮਾਰੀ, ਪਛਾਣਦਾ, ਚੰਗੀ ਤਰ੍ਹਾਂ ਪਛਾਣਦਾ ਮੁੰਡੇ ਨੂੰ। ਉਹ ਮੁੰਡੇ ਨੇ ਧਮਕੀ ਵੀ ਦਿੱਤੀ, ਜੇ ਤੂੰ ਮੇਰਾ ਥਾਣੇ ਨਾਂ ਲਏਗਾ ਜਾਂ ਬਿਆਨ ਲੈਣ ਆਣਗੇ ਤੇ ਅਸੀਂ ਤੇਰੇ ਪਰਿਵਾਰ ਨੂੰ ਘਰੋਂ ਚੱਕ ਲਾਂਗੇ।
ਜੀ
ਇਹ ਚੰਗੀ ਤਰ੍ਹਾਂ ਜਾਣਦਾ ਮੁੰਡੇ ਨੂੰ, ਠੀਕ ਹੈ ਜੀ।
ਜੀ ਜੀ
ਉਹ ਤੋਂ ਬਾਅਦ ਇਹ ਖੇਤਾਂ 'ਚ ਭੱਜਿਆ, ਕੋਸ਼ਿਸ਼ ਕੀਤੀ ਜਦੋਂ ਜਾਨ ਬਚਾਉਂਦਾ ਬੱਚਾ। ਪੈਂਤੀ ਮੁੰਡੇ ਸੀ, ਪੈਂਤੀ 'ਚ ਦਸ ਕੋਲੇ ਰਿਵਾਲਵਰ ਸੀਗੇ ਦੋ ਨੰਬਰ ਦੇ।
ਜੀ।
ਤੇ ਫਾਜ਼ਿਲਕਾ ਦੀ ਪੁਲਿਸ ਅੰਨੀ ਨਹੀਂ ਹੈਗੀ ਜਿਨ੍ਹਾਂ ਨੂੰ ਵਿਖਦਾ ਨਹੀਂ ਗੋਲੀ ਵੱਜੀ ਤੇ ਇਹਨਾਂ ਦੇ ਕੋਲ ਕਿੰਨੇ ਕੁ ਰਿਵਾਲਵਰ ਹੋ ਸਕਦੇ ਆ।
ਜੀ।
ਜਾਣ ਬੁੱਝ ਕੇ ਪੈਸਾ ਲਿੱਤਾ। ਪਹਿਲੀ ਗੱਲ ਇਹ ਜਿਹੜੇ ਬੰਦੇ ਹੈਗੇ ਆ ਜਾਣਦਾ, ਉਹਨਾਂ ਦੇ ਪਹਿਲਾਂ ਪਰਚੇ ਹੈਗੇ ਆ।
ਹੂੰ
ਤਿੰਨ ਤਿੰਨ ਮਹੀਨੇ ਹੋ ਗਏ ਬੱਚੇ ਮੁੰਡੇ ਅਰੈਸਟ ਨਹੀਂ ਕੀਤੇ। ਉਹ ਕਹਿੰਦੇ ਆ ਕਿ ਤਿੰਨ ਮਹੀਨੇ ਹੋ ਗਏ ਅਸੀਂ ਅਰੈਸਟ ਨਹੀਂ ਹੋਏ, ਚੱਲ ਇੱਕ ਦਿਨ ਹੋਰ ਭੜਕਾ ਦੇ, ਸਾਡਾ ਕੀ ਹੋ ਜਾਊਗਾ, ਵੱਧ ਤੋਂ ਵੱਧ ਜ਼ਮਾਨਤ ਹੀ ਹੈ।
ਹੂੰ ਹੂੰ
ਇਹ ਬੰਦਿਆਂ ਨੂੰ ਪਹਿਲੀ ਗੱਲ ਹੈ ਸ਼ੂਟ ਕਰਨ, ਪੁਲਿਸ ਮੁਕਾਬਲਾ ਕਰਕੇ ਗੋਲੀ ਮਾਰਨ ਤੇ ਫਿਰ ਹੀ ਫਾਇਦਾ ਹੈਗਾ। ਜਿਹੜੇ ਫਾਜ਼ਿਲਕਾ 'ਚ ਗੰਦ ਮਚਾ ਰੱਖਿਆ ਹੈ।
ਹੂੰ ਜੀ
ਇਹ ਮੁੰਡੇ ਦੀ ਸਾਰਾ ਫਾਜ਼ਿਲਕਾ ਗਰੰਟੀ ਦਿੰਦਾ, ਜੇ ਕਿਸੇ ਨਾਲ ਲੜਾਈ ਝਗੜਾ ਕੁਝ ਬੋਲਦਾ ਵੇ।
ਹੂੰ ਜੀ
ਇੱਕ ਗੁੱਟ ਵਾੜਤਾ ਬੱਚੇ ਦਾ, ਸਾਰੀ ਉਮਰ ਲਈ ਹੈਂਡੀਕੈਪ ਹੋ ਗਿਆ ਬੱਚਾ। ਪੁਲਿਸ ਦੀ ਟ੍ਰੇਨਿੰਗ ਲੈ ਰਿਹਾ ਸੀਗਾ ਅਕੈਡਮੀ ਚੋਂ।
ਜੀ। ਹੁਣ ਕੀ ਕਾਰਵਾਈ ਕੀ ਪੁਲਿਸ ਆਈ ਹੈ?
ਪੁਲਿਸ ਆਈ ਹੈ, ਸਾਰੇ ਬਿਆਨ ਲੈ ਗਏ ਆ। ਬਿਆਨ ਲੈਣ ਦਾ ਕੋਈ ਮੈਟਰ ਹੀ ਨਹੀਂ ਹੁੰਦਾ, ਜੇ ਕਾਰਵਾਈ ਹੋਵੇ ਬਿਆਨ ਲੈਣ ਦਾ ਫਾਇਦਾ ਹੈ ਜੀ।
ਹੂੰ
ਜਿਹੜੇ ਹੁਣ ਬੱਚੇ ਨੇ ਨਾਮ ਦੱਸਿਆ ਜਸਟ ਹੈ, ਜੇ ਪੁਲਿਸ ਤੇ ਕਾਰਵਾਈ ਕੋਈ ਥੱਪੜ ਪੁਲਿਸ ਤੇ ਮਾਰ ਦਿੰਦਾ, ਮਿੰਟ 'ਚ ਪੁਲਿਸ ਬੰਦਿਆਂ ਨੂੰ ਅਰੈਸਟ ਕਰ ਲੈਂਦੀ ਹੈ।
ਕਿੰਨੀ ਗੋਲੀ ਵੱਜੀ ਹੈ?
ਇੱਕ ਗੋਲੀ ਵੱਜੀ ਬੱਚੇ ਦੇ ਪੱਟ ਤੇ, ਬਾਈ ਦਾ ਵੀ ਜੇ ਛਾਤੀ ਤੇ ਵੱਜ ਜਾਂਦੀ, ਆਰ ਪਾਰ ਹੋ ਜਾਂਦੀ, ਬੱਚਾ ਖਤਮ। ਫਿਰ ਉਹਨਾਂ ਕਹਿਣਾ ਸੀ ਸਾਨੂੰ ਤਾਂ ਪਤਾ ਹੀ ਨਹੀਂ ਕੌਣ ਗੋਲੀ ਮਾਰ ਗਿਆ ਜੀ।
ਹੂੰ ਕੀ ਨਾਂ ਕੀ ਹੈ ਬਾਈ ਦਾ?
ਗੁਰਪ੍ਰੀਤ ਸਿੰਘ।
ਤੁਹਾਡਾ ਕੀ ਲੱਗਦਾ ਹੈ?
ਮੇਰੀ ਭੈਣ ਦਾ ਮੁੰਡਾ ਜੀ।
ਜੀ, ਕੀ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਆ ਕਿ ਸਾਡਾ ਬੱਚਾ ਬਚਣ ਤੋਂ ਪਹਿਲਾਂ ਪਹਿਲਾਂ ਉਹ ਅਰੈਸਟ ਹੋਵੇ, ਪਹਿਲੇ ਪੁਲਿਸ ਮੁਕਾਬਲਾ ਕਰਕੇ ਗੋਲੀ ਮਾਰੀ ਜਾਵੇ, ਫਿਰ ਹੀ ਇਹ ਸ਼ਾਂਤ ਹੋਣਗੇ। ਗੁੰ- ਗੁੰਡਾਗਰਦੀ ਤਾਂ ਫੁੱਲ ਚੱਲੀ ਹੋਈ ਹੈ, ਉਹ ਤਾਂ ਪਤਾ ਹੀ ਹੈ ਸਾਨੂੰ ਜੀ, ਕਦੋਂ ਦੀ ਚੱਲ ਚੁੱਕੀ ਹੈ, ਅੱਜ ਦੀ ਨਹੀਂ ਹੈਗੀ ਇਹ।
ਹੂੰ ਹੂੰ
ਜਦੋਂ ਤੱਕ ਇਹ ਮੁੰਡਿਆਂ ਤੇ ਕੋਈ ਕਾਰਵਾਈ ਚੰਗੀ ਤਸੱਲੀ ਨਾਲ ਨਾ ਹੋਊਗੀ, ਬਸ ਮੁੰਡਿਆਂ ਦੇ ਇੱਕ ਪੁਲਿਸ ਤੋਂ ਡਰ ਲੱਥਿਆ ਹੋਇਆ ਹੈ ਕਿ ਜਦੋਂ ਵੀ ਪੁਲਿਸ ਸਾਨੂੰ ਅਰੈਸਟ ਹੀ ਕਰੂਗੀ ਜਾਂ ਅਸੀਂ ਬਾਰੋ-ਬਾਰ ਜ਼ਮਾਨਤ ਕਰ ਲਾਂਗੇ। ਇਹ ਦੋ ਇਹਨਾਂ ਦੇ ਮੈਟਰ ਹੈਗਾ। ਕਈ ਵਾਕਿਆ ਟਾਹਲੀ ਵਾਲੇ ਰੋਡ ਤੇ, ਅਮ, ਫਾਜ਼ਿਲਕਾ ਮਲੋਟ ਰੋਡ ਦੇ ਉੱਪਰ ਟਾਹਲੀ ਵਾਲੇ ਪੁਲ ਤੇ ਅਮ, ਸਾਢੇ ਬਾਰਾਂ ਵਜੇ।
ਇਹ ਵਾਕਿਆ ਵਾਕਿਆ ਕਿੱਥੇ ਹੋਇਆ ਹੈ? ਕਿ ਕਿੰਨੇ ਵਜੇ ਕਿੰਨੇ ਵਜੇ ਹੋਇਆ ਹੈ? ਅੱਜ ਜੀ?
ਹਾਂਜੀ। ਉਸ ਤੋਂ ਬਾਅਦ ਉਹ ਤੋਂ ਬਾਅਦ ਉਹੀ ਮੁੰਡੇ ਚੱਕ ਕੇ ਸਿਵਲ ਹਸਪੀਟਲ ਦੇ ਫਾਜ਼ਿਲਕਾ ਬਾਹਰ ਸਿੱਟ ਕੇ ਗਏ ਇਹਨਾਂ ਨੂੰ।
ਅੱਛਾ।
ਹਾਂਜੀ, ਬਾਹਰ ਸਿੱਟ ਕੇ ਗਏ ਆ।
ਇੱਥੇ ਬਾਹਰ ਸਿਵਲ ਹਸਪੀਟਲ
ਇੱਥੋਂ ਕੈਮਰੇ ਵੀ ਚੈੱਕ ਕਰਵਾਏ ਜਾਣ, ਪਤਾ ਚੱਲੇ ਕਿਹੜੇ ਬੱਚੇ ਆਏ ਸੀ ਮੋਟਰਸਾਈਕਲ। ਇਹ ਬੱਚੇ ਦਾ ਮੋਟਰਸਾਈਕਲ ਵੀ ਉੱਥੇ ਪਿਆ ਖੇਤਾਂ 'ਚ ਜੀ।
ਜੀ। ਤੁਹਾਡਾ ਕੀ ਨਾਂ ਹੈ?
ਆਪਣੇ ਸਿੰਦਰ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਇੱਕ ਮੁੰਡਾ ਲਾਪਤਾ ਹੈਗਾ, ਹੈਪੀ ਮੁੰਡਾ।
ਇਹ ਕਿੰਨੇ ਜਣੇ ਸੀਗੇ?
ਇਹ ਤਿੰਨ ਜਣੇ ਸੀਗੇ।
ਜੀ।
ਇੱਕ ਇਹਦੇ ਤਾਏ ਦਾ ਮੁੰਡਾ ਸੀਗਾ, ਇੱਕ ਇਹ ਸੀਗਾ, ਇੱਕ ਉਹ ਮੁੰਡਾ ਸੀਗਾ ਗੁਰਪ੍ਰੀਤ, ਉਹ ਵੀ ਕਬੂਲ ਸ਼ਾਹ ਪਿੰਡ ਦਾ ਟਾਹਲੀਆ।
ਉਹਦੇ ਵੀ ਉਹਦੇ ਵੀ ਸੱਟਾਂ ਵੱਜੀਆਂ ਨੇ?
ਹਾਂ, ਉਹਦੇ ਵੀ ਕਾਪੇ ਵੱਜੇ ਹੋਏ ਆ ਮੁੰਡੇ ਦੇ।
ਅੱਛਾ, ਕਾਪੇ ਵੱਜੇ ਆ।
ਹਾਂਜੀ।
ਇਹ ਤਿੰਨ ਜਣੇ ਜੀ ਚੱਲੇ ਕਿੱਥੇ ਸੀ?
ਟਾਹਲੀ ਵਾਲੇ ਇਹ ਗੱਟਿਆਂ ਵਾਲੀ ਮੁੰਡੇ ਯਾਰ ਦੋਸਤ ਹੈਗਾ, ਉਹ ਉਹਨੂੰ ਛੱਡਣ ਚੱਲੇ ਸੀ। ਕਿਸੇ ਦੋਸਤ ਦਾ ਫੋਨ ਆਇਆ ਸੀਗਾ, ਸਾਨੂੰ ਛੱਡ ਜਾ ਇਹ ਮੁੰਡੇ ਨੂੰ ਤੇ ਸਾਡੇ ਨਾਲ ਜਾਣਾ ਇਹਨੇ ਕਿਤੇ ਕੰਮ। ਇਹ ਦੋ ਛੱਡਣ ਚੱਲੇ ਸੀ, ਹੈਪੀ ਤੇ ਗੁਰਪ੍ਰੀਤ।
ਜੀ।
ਤੇ ਅਜੇ ਹੈਪੀ ਲਾਪਤਾ ਹੈ, ਹੈਪੀ ਦਾ ਕੋਈ ਪਤਾ ਨਹੀਂ ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ। ਇਹਨਾਂ ਤੇ ਦੋ ਫੋਨ ਸੀਗੇ, ਫੋਨ ਖੋ ਕੇ ਲੈ ਗਿਆ।
ਅੱਛਾ।
ਡਾਕਟਰ ਸਾਹਿਬ, ਇੱਕ ਅ, ਮਾਮਲਾ ਆਇਆ ਹੈ, ਹਸਪੀਟਲ ਦੇ ਵਿੱਚ ਦੋ ਲੋਕ ਜ- ਦਾਖਲ ਹੋਏ ਹੈ।
ਹੂੰ ਜੀ।
ਕੀ ਮਾਮਲਾ ਕੀ ਹੈ ਸਰ ਇਹ?
ਦੋ ਪੇਸ਼ੈਂਟ ਨੇ, ਦੋਨਾਂ ਦਾ ਨਾਮ ਹੀ ਗੁਰਪ੍ਰੀਤ ਹੈ। ਇੱਕ ਕਬੂਲ ਸ਼ਾਹ ਕੁਪਨ ਦਾ ਹੈ, ਇੱਕ ਮੁਹੰਮਦ ਅਮੀਰਾ ਦਾ ਹੈ।
ਹੂੰ।
ਦੋਨਾਂ ਦੇ ਹਿਸਟਰੀ ਦੇ ਰਹੇ ਨੇ ਕਿ ਉਹਨਾਂ ਦੇ ਗਨ ਸ਼ਾਟ ਇੰਜਰੀ ਹੋਈ ਹੈ। ਬਾਕੀ ਅਸੀਂ ਚੋਟਾਂ ਨੂੰ ਮੁਆਇਨਾ ਕੀਤਾ ਹੈ, ਜਿਹੜੀ ਫਸਟ ਏਡ ਦੇਣ ਵਾਲੀ ਸੀ ਕੀਤਾ, ਮੈਡੀਕੋ ਲੀਗਲ ਕੰਮ ਸਾਰਾ ਕਰਕੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਫਰੀਦਕੋਟ ਰੈਫਰ ਕਰ ਰਹੇ ਹਾਂ ਸਰ, ਫੋਰੈਂਸਿਕ ਮੈਡੀਸਿਨ ਓਪੀਨੀਅਨ ਲਈ।
ਅ, ਸਰ, ਅ, ਚੋਟਾਂ ਦੇਖਦੇ ਹੋਏ ਕੋਈ ਲੱਗਦਾ ਵੀ ਅ, ਮਤਲਬ ਕੁਝ ਇਹੋ ਜਿਹਾ ਨਿਸ਼ਾਨ ਨੇ?
ਦੇਖੋ, ਜ਼ਿਆਦਾ expert forensic medicine expert opinion ਲਈ ਤਾਂ ਇਹਨਾਂ ਨੂੰ ਰੈਫਰ ਕੀਤਾ ਜਾ ਰਿਹਾ ਕਿ ਕੋਈ ਵੀ ਜਿਹੜੀ ਐਕਸ- ਅਹ ਜ਼ਿਆਦਾ ਤੋਂ ਜ਼ਿਆਦਾ ਆਪਾਂ ਨੂੰ ਜਾਣਕਾਰੀ ਮਿਲ ਪਾਵੇ। ਫਿਲਹਾਲ ਲਈ ਜਿਹੜਾ ਹਿਸਟਰੀ ਦੇ ਬੇਸ ਤੇ ਉਹ ਇਹੀ ਕਹਿ ਰਹੇ ਨੇ ਦੋਨੋਂ।
ਅ, ਸਰ, ਕਿੰਨੀਆਂ ਕੁ ਚੋਟਾਂ ਲੱਗੀਆਂ ਨੇ? ਹੁਣ ਨੋਰਮਲ ਨੇ ਪੇਸ਼ੈਂਟ?
ਵੈਸੇ ਠੀਕ ਨੇ, ਲੇਕਿਨ ਆਪਾਂ ਨੂੰ ਇੱਕ ਵਾਰੀ ਫਿਰ ਵੀ ਕਿਉਂਕਿ ਹਾਇਰ ਸੈਂਟਰ ਦੀ ਆਪਣੇ ਕੋਲ ਸੁਵਿਧਾ ਅਵੇਲੇਬਲ ਹੈ, ਇਸ ਕਰਕੇ ਉੱਥੇ ਉਹਨਾਂ ਨੂੰ ਭੇਜਿਆ।
Thank you.
ਜੀ ਸਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਏਐਸਆਈ ਮਹਿੰਦਰ ਸਿੰਘ।
ਜੀ, ਕੀ ਮਾਮਲਾ ਕੀ ਹੋਇਆ ਸਰ ਇਹ?
ਮਾਮਲਾ ਫਿਲਹਾਲ ਸਾਨੂੰ ਸੂਚਨਾ ਮਿਲੀ ਹੈ ਵੀ ਕੋਈ ਗੋਲੀ ਵਗੈਰਾ ਚੱਲੀ ਹੈ।
ਜੀ।
ਉਹਦੇ ਸਬੰਧ ਵਿੱਚ ਇੱਥੇ ਜਾਂਚ ਕਰਨ ਆਏ ਹਾਂ।
ਜੀ, ਕਿੰਨੇ ਬ- ਬੰਦੇ ਜ਼ਖਮੀ ਹੋਏ, ਕੋਈ ਪਤਾ ਲੱਗਿਆ?
ਇਹ ਦੋ ਨੇ ਇੱਥੇ ਦਾ ਹਸਪਤਾਲ ਹੈ ਤੇ ਇਹਨਾਂ ਦਾ ਅਜੇ ਪੁੱਛ ਪੜਤਾਲ ਕਰ ਰਹੇ ਹਾਂ ਵੀ ਕੀ ਘਟਨਾ ਵਾਪਰੀ ਹੈ।
ਜੀ। ਕਿੱਥੇ ਹੋਇਆ ਲੜਾਈ ਝਗੜਾ ਇਹ, ਕਿੱਥੇ, ਕੋਈ ਪਤਾ ਲੱਗਿਆ ਜੀ?
ਇਹ ਕੱਟਿਆਂ ਵਾਲੀ ਬੋਦਲਾ ਦੇ ਨੇੜੇ ਕਿਤੇ ਦੱਸਦੇ ਆ।
ਜੀ।